ਹਾਂਜੀ ਭਾਈ ਸਾਹਿਬ, ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ, ਸਤਿ ਸ੍ਰੀ ਅਕਾਲ।
ਕੀ ਹਾਲ ਚਾਲ ਜੀ?
ਹਾਂਜੀ, ਠੀਕ ਹੈ ਜੀ। ਹਾਂਜੀ, ਹੁਕਮ ਕਰੋ ਜੀ।
ਜੀ ਭਾਜੀ, ਆਹ ਸੂਟ ਨਾ, ਇੱਥੇ ਕਰਨੀ ਕਢਾਈ।
ਆਹ ਸੂਟ ਤੇ ਜੀ?
ਹਾਂਜੀ ਭਾਜੀ।
ਇਹ ਸੂਟ ਤੇ ਕਢਾਈ ਕਰਨੀ ਆ?
ਹਾਂਜੀ, ਹਾਂਜੀ।
ਇਹ ਤਾਂ ਤੁਹਾਨੂੰ ਪੱਕੇ ਮੁੱਲ ਪੈ ਜਾਣਾ, ਮੈਂ ਜਿੰਨੇ ਦਾ ਸੂਟ ਆ, ਉਹ ਤੋਂ ਵੀ ਵੱਧ ਤੁਹਾਨੂੰ ਕਢਾਈ ਪੈ ਜਾਣੀ ਆ।
ਕੋਈ ਗੱਲ ਨਹੀਂ ਭਾਜੀ, ਕਿੰਨੇ ਕੁ ਲੱਗ ਜੂਗੇ ਪੈਸੇ ਫਿਰ ਵੀ?
ਹਾਂਜੀ ਭਾਈ ਸਾਹਿਬ, ਤੁਸੀਂ ਦੱਸੋ ਕਿ ਆਹ ਜਿੱਦਾਂ ਕਢਾਈ ਕਰਾਣੀ ਤਾਂ 500 ਵੀ ਲੱਗਦਾ, ਇਹ 2000 ਦੀ ਵੀ ਤੁਸੀਂ ਕਰਾ ਸਕਦੇ ਆ ਜੀ।
ਭਾਜੀ, 2000 ਆ ਨਹੀਂ ਆਪਣਾ ਬਜਟ, ਤੇ ਏਦਾਂ ਨਾ, ਇਹ ਬੇਟੀ ਨੇ ਪਾਉਣਾ ਵਿਆਹ ਤੇ, ਆਨੰਦ ਕਾਰਜ ਵੇਲੇ ਪਾਉਣਾ, ਪਾਇਆ ਵੀ ਸੋਹਣਾ ਲੱਗੇ, ਪੈਸੇ ਵੀ ਜਾਇਜ਼ ਹੋਣ।
ਆਹ ਸੂਟ ਪਾਉਣਾ ਭਾਈ ਸਾਹਿਬ, ਹੈਂ? ਅੱਜ ਕੱਲ੍ਹ ਤਾਂ ਮਤਲਬ ਕੋਈ ਏਦਾਂ ਦਾ ਸੂਟ ਨਹੀਂ ਪਾਉਂਦਾ ਹੈਗਾ।
ਭਾਜੀ, ਕਰ ਲਓ ਜਾਇਜ਼, ਆਨੰਦ ਕਾਰਜ ਤੇ ਪਾਉਣਾ ਬੇਟੀ ਨੇ, ਪਾਇਆ ਵੀ ਸੋਹਣਾ ਲੱਗੇ, ਪੈਸੇ ਵੀ ਘੱਟ ਹੋਣ।
ਜੇ ਕਿਸੇ ਨੂੰ ਦੇਣਾ ਤਾਂ ਚੱਜ ਹਾਲ ਦਾ ਸੂਟ ਦਓ।
ਉਹ ਦੇਣਾ ਨਹੀਂ ਭਾਈ ਸਾਹਿਬ, ਅਸਲ ਦੇ ਵਿੱਚ ਮੇਰੀ ਆਪਣੀ ਬੇਟੀ ਦਾ ਵਿਆਹ ਆ, ਉਹਨੇ ਪਾਉਣਾ ਇਹ।
ਓ ਭਰਾਵਾ, ਮੇਰੇ ਕੋਲ ਤਾਂ ਇੰਨੇ ਪੈਸੇ ਲੱਗ ਸਕਦੇ ਆ, ਜੇ ਤੁਹਾਨੂੰ ਮਨਜ਼ੂਰ ਆ ਤਾਂ ਮੈਨੂੰ ਦੱਸੋ।
ਦੇਖ ਲਓ, ਕਰ ਲਓ ਜਾਇਜ਼ ਜਾਇਜ਼ ਤੇ ਸੋਹਣਾ ਵਧੀਆ ਬਣਾ ਦਿਓ।
ਉਹ ਨਹੀਂ ਭਰਾਵਾ, ਮੇਰੇ ਕੋਲ ਨਹੀਂ ਇੰਨਾ ਟਾਈਮ ਹੈਗਾ, ਤੁਸੀਂ ਹੋਰ ਪਾਸੇ ਦੇਖ ਸਕਦੇ ਹੋ।
ਨਹੀਂ ਭਾਜੀ, ਦੇਖ ਲਓ, ਚਲੋ ਪਾਇਆ ਸੋਹਣਾ ਲੱਗੇ, ਤੁਸੀਂ ਆਨੰਦ ਕਾਰਜ ਤੇ ਪਾਉਣਾ ਉਹ ਬੇਟੀ ਨੇ, ਵਧੀਆ ਜਿਹਾ ਬਣਾ ਦਿਓ ਜਰਾ ਨਾ।
ਆਹ ਸੂਟ ਪਾਉਣਾ ਹੈ ਬੇਟੀ ਨੇ? ਅੱਜ ਕੱਲ੍ਹ ਕੌਣ ਪਾਉਂਦਾ? ਆਨੰਦ ਕਾਰਜ 'ਚ ਪਾਉਣਾ ਹੈ ਸੂਟ?
ਭਾਈ ਸਾਹਿਬ, ਇਹ ਅਸਲ 'ਚ ਮੇਰੀ ਬੇਟੀ ਦੀ ਇਹ ਖੁਆਇਸ਼ ਸੀ ਤੇ ਉਹਨੂੰ ਪਤਾ ਆ ਮੇਰੀ ਬੇਟੀ ਨੂੰ ਵੀ ਮੇਰਾ ਜਿਹੜਾ ਬਾਪ ਆ ਨਾ, ਉਹ ਕਿੱਦਾਂ ਮਿਹਨਤ ਮਜ਼ਦੂਰੀ ਕਰਕੇ ਆਪਣੇ ਪਰਿਵਾਰ ਦਾ ਢਿੱਡ ਭਰਦਾ ਆ। ਮੇਰੀ ਬੇਟੀ ਨੇ ਵਿਆਹ ਰੱਖਣ ਤੋਂ ਪਹਿਲਾਂ ਹੀ ਭਾਈ ਸਾਹਿਬ ਮੈਨੂੰ ਕਹਿ ਦਿੱਤਾ ਸੀ ਕਿ ਪਾਪਾ, ਮੇਰਾ ਵਿਆਹ ਉਸ ਘਰ ਦੇ ਵਿੱਚ ਕਰਿਓ ਜਿੱਥੇ ਮੇਰੀ ਜ਼ਰੂਰਤ ਹੋਵੇ। ਮੈਂ ਤੁਹਾਡੀ ਕਿਰਤ ਕਮਾਈ ਦੇ ਵਿੱਚੋਂ ਜੋ ਤੁਸੀਂ ਦੇ ਸਕਦੇ ਆ, ਮੈਨੂੰ ਉਹ ਦੇ ਕੇ ਆਪਣੇ ਘਰੋਂ ਤੋਰ ਦਿਓ। ਮੈਂ ਤੁਹਾਡੇ ਜਿਹੜੇ ਪੈਰ ਆ, ਉਹ ਕਹਿੰਦੀ ਵੀ ਚਾਦਰ ਤੋਂ ਬਾਹਰ ਨਹੀਂ ਦੇਖਣਾ ਚਾਹੁੰਦੀ, ਜਿੰਨੀ ਤੁਹਾਡੀ ਹੈਸੀਅਤ ਹੈ ਉਹਦੇ ਮੁਤਾਬਕ ਮੈਨੂੰ ਮੇਰਾ ਵਿਆਹ ਕਰਿਓ। ਇਸ ਕਰਕੇ ਭਾਈ ਸਾਹਿਬ, ਬਸ ਗਰੀਬੀ ਆ, ਤੁਹਾਨੂੰ ਪਤਾ ਕਿ ਜਿਹੜੀ ਤੁਸੀਂ ਦਸਾਂ ਨੌਹਾਂ ਦੀ ਕਿਰਤ ਕਰਦੇ ਆ, ਮੈਂ ਉਸ ਕਮਾਈ ਦਾ ਹੀ ਸੂਟ ਪਾ ਕੇ ਆਪਣੇ ਘਰੋਂ ਜਾਣਾ। ਠੀਕ ਆ ਭਾਜੀ, ਫਿਰ ਜੇ ਨਹੀਂ ਤੁਸੀਂ ਘੱਟ ਕਰ ਸਕਦੇ, ਦੇਖੀ ਜੋ ਫਿਰ ਅੱਧੇ ਪਵਾ ਦਾਂਗੇ।
ਉਹ ਠੀਕ ਆ ਭਾਜੀ।
ਓ ਭਾਜੀ, ਰੁਕੋ, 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 ਬੈਠੋ ਯਾਰ, ਬੈਠੋ, ਬੈਠੋ ਮੇਰਾ ਭਰਾ, ਬੈਠੋ ਇੱਕ ਮਿੰਟ, ਮੈਂ ਤੁਹਾਨੂੰ ਪਾਣੀ ਪਿਲਾਣਾ, ਪਾਣੀ। ਲਓ, ਪਾਣੀ ਛਕੋ। ਤੁਸੀਂ ਇਮੋਸ਼ਨਲ ਨਾ ਹੋਵੋ। ਜਿੱਦਾਂ ਦੀ ਤੁਹਾਡੀ ਬੇਟੀ, ਉਦਾਂ ਦੀ ਮੇਰੀ ਬੇਟੀ। ਅੱਜ ਕੱਲ੍ਹ ਤਾਂ ਮੈਂ ਇਹ ਦੇਖਿਆ ਕਿ ਜਿਹੜੀਆਂ ਬੇਟੀਆਂ ਘਰਦਿਆਂ ਦਾ ਕਿੰਨਾ ਖਰਚਾ ਕਰਾਉਂਦੀਆਂ ਆ, 50-50 ਹਜ਼ਾਰ ਦੇ ਲਹਿੰਗੇ ਪਾ ਕੇ ਵੀ ਨੱਕ ਬੁੱਲ੍ਹ ਕੱਢਦੀਆਂ। ਮੈਂ ਤਾਂ ਦੇਖਿਆ ਕਿ ਏਦਾਂ ਦੇ ਸੰਸਕਾਰ ਦੇਣੇ ਚਾਹੀਦੇ ਮਾਂ ਬਾਪ ਨੂੰ, ਜਿਹੜਾ ਮਤਲਬ ਆਪਣੇ ਬਾਪ ਦੇ ਕਹਿਣੇ ਦੇ ਵਿੱਚ ਰਹਿਣ ਤੇ ਚਾਦਰ ਦੇਖ ਕੇ ਪੈਰ ਪਸਾਰਨ। ਤੇ ਮੈਂ ਬਹੁਤ ਖੁਸ਼ ਹਾਂ। ਮੈਂ ਤਾਂ ਮੈਨੂੰ ਇਹ ਸੂਟ ਕੱਢ ਕੇ ਇੰਨੀ ਅੱਜ ਸਕੂਨ ਮਿਲਣਾ ਆ। ਮੈਂ ਜ਼ਿੰਦਗੀ 'ਚ ਬਹੁਤ ਸੂਟ ਕੱਢੇ ਆ, 5000 ਦੇ, 10,000 ਦੇ, ਮਤਲਬ ਜਿਹੜਾ ਆਹ ਕੱਢ ਕੇ ਮੈਨੂੰ ਸਕੂਨ ਮਿਲਣਾ ਭਾਈ ਸਾਹਿਬ, ਉਹ ਮੈਨੂੰ ਮੇਰਾ ਬਹੁਤ ਪਰਉਪਕਾਰ ਹੈ ਇਹ। ਮਤਲਬ ਤੁਸੀਂ ਇਮੋਸ਼ਨਲ ਨਾ ਹੋਵੋ, ਕੋਈ ਗੱਲ ਨਹੀਂ, ਜਿੱਦਾਂ ਦੀ ਤੁਹਾਡੀ ਧੀ ਆ, ਉਦਾਂ ਦੀ ਮੇਰੀ ਧੀ ਆ।
ਭਾਜੀ, ਹਰ ਮਾਂ ਬਾਪ ਇਹ ਗੱਲ ਚਾਹੁੰਦਾ ਕਿ ਮੈਂ ਆਪਣੀ ਧੀ ਦਾ ਜਿਹੜਾ ਵਿਆਹ ਆ, ਰਾਜੇ ਮਹਾਰਾਜਿਆਂ ਵਾਂਗੂ ਕਰਾਂ, ਪਰ ਪੈਰਾਂ 'ਚ ਪਾਈਆਂ ਗਰੀਬੀ ਦੀਆਂ ਬੇੜੀਆਂ ਕਿੱਥੇ ਕਦਮ ਪੱਟਣ ਦਿੰਦੀਆਂ। ਇਹ ਜ਼ਮਾਨਾ ਕਿਹੜੇ ਪਾਸੇ ਨੂੰ ਤੁਰ ਪਿਆ, ਜਿਹੜੀਆਂ 50-50 ਹਜ਼ਾਰ ਦੇ ਲਹਿੰਗੇ ਪਾ ਕੇ ਵੀ ਨੱਕ ਬੁੱਲ੍ਹ ਕੱਢਦੀਆਂ। ਮੇਰੀ ਤਾਂ ਉਹਨਾਂ ਨੂੰ ਵੀ ਬੇਨਤੀ ਹੈ ਕਿ ਆਪਣੇ ਮਾਂ ਬਾਪ ਵੱਲ ਜ਼ਰੂਰ ਸੋਚ ਲਿਆ ਕਰਨ।
ਅੱਜ ਭਾਈ ਸਾਹਿਬ, ਤੁਹਾਡੀਆਂ ਗੱਲਾਂ ਸੁਣ ਕੇ ਮੇਰੇ ਮਨ ਨੂੰ ਬਹੁਤ ਅੱਜ ਸਕੂਨ ਮਿਲਿਆ। ਇਸ ਤਰ੍ਹਾਂ ਦੇ ਸੰਸਕਾਰ ਵਾਲੀਆਂ, ਜਿੱਦਾਂ ਦੇ ਤੁਸੀਂ ਸੰਸਕਾਰ ਆਪਣੀ ਬੇਟੀ ਨੂੰ ਦਿੱਤੇ ਆ, ਇੱਦਾਂ ਦੀਆਂ ਬੇਟੀਆਂ ਘਰ ਘਰ ਜੰਮਣ, ਘਰ ਘਰ ਪੈਦਾ ਹੋਣ। ਮੈਂ ਇਹ ਬੇਟੀ ਨੂੰ ਮੇਰੇ ਵੱਲੋਂ ਵੀ ਬਹੁਤ ਦੁਆਵਾਂ ਕਿ ਜਿਸ ਘਰ ਵੀ ਜਾਵੇ, ਉਸ ਘਰ ਦੇ ਵਿੱਚ ਇਹ ਸਵਰਗ ਬਣਾ ਦੇਵੇ। ਭਾਈ ਸਾਹਿਬ, ਇੱਕ ਮੇਰੀ ਗੱਲ ਸੁਣਦੇ ਜਾਓ। ਇਹ ਮੈਂ ਸੂਟ ਕਢਾਈ ਤਾਂ ਜ਼ਰੂਰ ਕਰਨਾ, ਤੇ ਹੁਣ ਮੇਰੀ ਮਨ ਦੀ ਖਵਾਹਿਸ਼ ਹੈ ਕਿ ਮੈਂ ਬੇਟੀ ਨੂੰ ਆਪਣੇ ਹੱਥੀਂ ਸਿਲਾਈ ਵੀ ਕਰਕੇ ਦੇਵਾਂ। ਤੁਸੀਂ ਮੈਨੂੰ ਆਪਣੇ ਘਰ ਦਾ ਐਡਰੈਸ ਦੱਸੋ ਤੇ ਮੈਂ ਇੱਦਾਂ ਦੀ ਸੰਸਕਾਰੀ ਬੇਟੀ ਨੂੰ ਦੇਖਣਾ ਚਾਹੁੰਦਾ, ਉਹਦੇ ਦਰਸ਼ਨ ਕਰਨਾ ਚਾਹੁੰਦਾ ਹਾਂ, ਜੋ ਉਹ ਅੱਜ ਕੱਲ੍ਹ ਦੇ ਜ਼ਮਾਨੇ ਦੇ ਵਿੱਚ ਆਪਣੇ ਮਾਂ ਪਿਓ ਦੇ ਆਗਿਆ ਦੇ ਵਿੱਚ ਚੱਲਦੀਆਂ ਹਨ।
ਦੇਖ ਲਓ ਉਹਨਾਂ ਦੇ ਬਸ।
ਤੁਸੀਂ ਮੈਨੂੰ ਆਪਣਾ ਐਡਰੈਸ ਘਰ ਦਾ ਦੱਸੋ ਤੇ ਤੁਸੀਂ ਨਾ ਵੀ ਸੱਦੇ ਪੱਤਰ ਤੇ ਤਾਂ ਵੀ ਮੈਂ ਤੁਹਾਡੇ ਕਾਰਜਾਂ ਦੇ ਵਿੱਚ ਜ਼ਰੂਰ ਸ਼ਾਮਲ ਹੋਊਂਗਾ ਭਾਈ ਸਾਹਿਬ।
ਧੰਨਵਾਦ ਭਾਜੀ, ਬਹੁਤ ਬਹੁਤ ਤੁਹਾਡਾ।
ਹਾਂਜੀ, ਸਤਿ ਸ੍ਰੀ ਅਕਾਲ ਜੀ। ਅੱਜ ਦੀ ਸਾਡੀ ਵੀਡੀਓ ਦਾ ਮੈਸੇਜ ਇਹੀ ਹੈ ਕਿ ਧੀਆਂ ਨੂੰ ਆਪਣੇ ਮਾਂ-ਬਾਪ ਦੇ ਆਗਿਆ ਦੇ ਵਿੱਚ ਰਹਿਣਾ ਚਾਹੀਦਾ ਹੈ ਤੇ ਚਾਦਰ ਦੇਖ ਕੇ ਪੈਰ ਪਸਾਰਨੇ ਚਾਹੀਦੇ।
ਹਾਂਜੀ, ਸਾਡੀ ਅੱਜ ਦੀ ਵੀਡੀਓ ਦਾ ਮੈਸੇਜ ਉਹਨਾਂ ਧੀਆਂ ਦੇ ਨਾਂ ਤੇ ਆ। ਧੀਆਂ ਨੂੰ ਸਾਡੀ ਇੱਕ ਬੇਨਤੀ ਹੈ ਕਿ ਹਮੇਸ਼ਾ ਹੀ ਆਪਣੇ ਮਾਂ ਪਿਓ ਦੇ ਕਹਿਣੇ ਤੇ ਚੱਲੋ। ਜਿੰਨੀ ਕੁ ਕਿਰਤ ਕਮਾਈ ਕਰਕੇ ਤੁਹਾਡੇ ਬਾਪ ਘਰ 'ਚ ਲਿਆਉਂਦੇ ਆ, ਉਹਦੇ ਮੁਤਾਬਕ ਆਪਣੀਆਂ ਜਿਹੜੀਆਂ ਖੁਆਇਸ਼ਾਂ ਆ, ਉਹ ਰੱਖੋ। ਜਿਨ੍ਹਾਂ ਕੋਲ ਹੈਗੇ ਆ, ਉਹ ਖਰਚ ਲੈਣ। ਕਰਜ਼ੇ ਦੇ ਥੱਲੇ ਆ ਕੇ ਕੋਈ ਵੀ ਇੱਦਾਂ ਦਾ ਜਿਹੜਾ ਖਰਚਾ ਉਹ ਨਾ ਕਰੋ। ਇਹ ਸਾਡੀ ਅੱਜ ਦੀ ਵੀਡੀਓ ਚੰਗੀ ਲੱਗੀ, ਸ਼ੇਅਰ ਲਾਈਕ ਜ਼ਰੂਰ ਕਰ ਦਿਓ ਤੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ। ਧੰਨਵਾਦ ਜੀ ਸਾਰਿਆਂ ਦਾ।